ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਪੂ ਜੀ, ਇੱਕ ਤੁਸੀਂ ਖੁਰਾਕ ਬਾਰੇ ਗੱਲ ਕਰ ਰਹੇ ਸੀ ਵੀ ਅੱਜ ਕੱਲ੍ਹ ਬੱਚਿਆਂ ਦੀ ਖੁਰਾਕ ਘਟ ਗਈ ਤੇ ਪਹਿਲਾਂ ਵਾਲੇ ਬੁੜ੍ਹਿਆਂ ਦੀ ਖੁਰਾਕ ਜ਼ਿਆਦਾ ਸੀ, ਉਹਦੇ ਬਾਰੇ ਦੱਸੋ ਜੀ ਤੁਸੀਂ।
ਹੁਣ ਰੋਟੀਆਂ ਹੁਣ 12-12 ਖਾ ਜਾਂਦੇ ਆ ਦਿਹਾੜੀ ਦੀਆਂ।
ਦਿਨ ਦੀਆਂ 12-12?
ਹਾਂ।
ਠੀਕ, ਤੇ ਰੋਟੀ ਵੀ ਮੋਟੀ ਹੁੰਦੀ ਸੀ?
ਮੋਟੀ ਹੁੰਦੀ।
ਉਹ ਐ ਤੇ ਕੁਰਕੁਰੇ, ਚਿਪਸ ਅੰਕਲ ਜੀ?
ਇਹ ਨਹੀਂ ਸਾਨੂੰ ਕਿਤੇ ਮਿਲਦੇ ਗੇ।
ਨਹੀਂ ਮਿਲਦੇ ਸੀ? ਤੁਹਾਡੇ ਮਾਂ ਪਿਓ ਲਿਆ ਕੇ ਨਹੀਂ ਦਿੰਦੇ ਸੀ?
ਨਹੀਂ, ਨਹੀਂ ਜੀ, ਨਹੀਂ।
ਹੈ ਨਹੀਂ?
ਮਿਲਦੇ ਨਹੀਂ ਸੀ ਉਹਨਾਂ ਵੇਲੇ।
ਮਿਲਦੇ ਹੀ ਨਹੀਂ।
ਭੁੱਜੇ ਛੋਲੇ ਜ਼ਰੂਰ ਮਿਲਦੇ ਸੀ।
ਭੁੱਜੇ ਛੋਲੇ, ਹੋਰ ਕੀ ਮਿਲਦਾ ਸੀ ਜੀ?
ਬਸ ਇਹੋ ਜਿਹੇ ਖੇਤਾਂ ਦੇ ਵਿੱਚ ਚਿੱਬੜ ਚੂਆ, ਗੰਨੇ, ਜਿੰਨੇ ਮਰਜ਼ੀ ਖਾ ਪੀ ਲਈਏ।
ਫਲ ਫਰੂਟ ਤਾਂ ਮੈਨੂੰ ਲੱਗਦਾ ਉਦੋਂ ਹੀ ਮਿਲਦਾ ਹੋਊ ਜਦੋਂ ਤੁਸੀਂ ਕਣਕ ਜਾਂ ਝੋਨਾ ਵੇਚ ਕੇ ਆਉਂਦੇ ਹੋਵੋਗੇ।
ਨਹੀਂ, ਘੱਟ ਹੀ।
ਉਹ ਵੀ ਨਹੀਂ?
ਨਹੀਂ, ਨਹੀਂ, ਉਹ ਵੀ ਨਹੀਂ।
ਠੀਕ ਆ, ਯਾਨੀ ਕਿ ਮਸਾਂ ਹੀ ਕਿਤੇ, ਜਿੱਦੇ ਕਿਤੇ ਕੋਈ ਰਿਸ਼ਤੇਦਾਰ ਤਕੜਾ, ਉਦੇ ਹੀ ਦਰਸ਼ਨ ਹੁੰਦੇ ਹੋਣਗੇ।
ਹਾਂ, ਉਦੇ ਹੀ ਮਾੜਾ ਮੋਟਾ।
ਠੀਕ ਹੈ ਜੀ।
ਅੱਜ ਰਿਸ਼ਤੇਦਾਰ ਨੇ ਆਉਣਾ ਹੈ, ਅੱਜ ਨਾ ਇਉਂ ਕਰੋ, ਗੋਭੀ ਤੇ ਆਲੂ ਬਣਾਓ।
ਹਾਂ, ਠੀਕ, ਉਹਨੂੰ ਵੱਡੀ ਚੀਜ਼ ਸਮਝਦੇ।
ਵੱਡੀ ਸਭ ਤੋਂ ਸਹੀ।
ਤੇ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੁੰਦਾ ਜੀ ਤੁਹਾਨੂੰ, ਤੁਸੀਂ ਮਤਲਬ ਗੁੜ ਵਰਤਦੇ ਸੀ ਚਾਹ ਵਾਸਤੇ ਸਾਰੇ?
ਹਾਂਜੀ, ਹਾਂਜੀ।
ਤੇ ਜਦੋਂ ਕੋਈ ਪ੍ਰਾਹੁਣੇ ਨੇ ਆਉਣਾ, ਖੰਡ ਮੈਨੂੰ ਲੱਗਦਾ ਉਦੋਂ ਲਿਆਉਂਦੇ ਹੁੰਦੇ ਸੀ।
ਉਦੋਂ ਲਿਆਉਂਦੇ।
ਕਿ ਖੰਡ ਨੂੰ ਉਦੋਂ ਮੇਨ ਮੰਨਿਆ ਜਾਂਦਾ ਸੀ।
ਹਾਂਜੀ, ਹਾਂਜੀ।
ਵੀ ਅੱਜ ਚੱਲ ਪ੍ਰਾਹੁਣੇ ਨੇ ਆਉਣਾ, ਅੱਜ ਖੰਡ ਲਿਆਓ। ਹਾਂਜੀ। ਐਂ ਹੀ ਹੁੰਦਾ ਸੀ ਜੀ?
ਹਾਂਜੀ।
ਮੈਂ ਸੁਣਿਆ ਜੀ।
ਮੈਂ ਤੁਹਾਨੂੰ ਦੱਸਣ ਹੀ ਲੱਗਾ।
ਹਾਂਜੀ, ਹਾਂਜੀ, ਬੋਲੋ ਜੀ, ਬੋਲੋ।
ਚਾਹ ਅਸੀਂ ਗੁੜ ਦੀ ਪੀਂਦੇ ਨਰੋਲ।
ਠੀਕ ਹੈ ਜੀ।
ਛੰਨਾ ਭਰ ਲੈਣਾ, ਨਾਲ ਕੌਲੀ ਫੜ ਲੈਣੀ।
ਠੀਕ ਹੈ ਜੀ।
ਫਿਰ ਐ ਡੱਕ ਕੇ ਪੀਣੀ ਉਹ।
ਠੀਕ ਆ। ਯਾਨੀ ਕਿ
ਠੰਡਾ ਤੇ ਬਿਮਾਰ ਨੂੰ ਚਾਹ
ਬਿਮਾਰ ਨੂੰ।
ਚਾਹ ਦਾ ਕੱਪ ਦਿੰਦੇ ਖੰਡ ਦਾ, ਨਿਰਾ ਸ਼ੂਗਰ।
ਨਿਰਾ ਸ਼ੂਗਰ।
ਮੈਂ ਘਰੇ ਗੱਲਾਂ ਕਰਦਾ ਨਾ ਕੰਜਰ ਦੇ, ਡਾਕਟਰ ਦੱਸਦੇ ਆ ਵੀ ਗੁੜ ਪੀਆ ਕਰੋ, ਨਹੀਂ ਤੇ ਨਿਰਾ ਪੀਣਾ ਨਾ, ਤੇ ਅੱਧਾ ਪੀਆ ਕਰੋ ਖੰਡ ਦੇ ਵਿੱਚ ਪਾ ਕੇ।
ਠੀਕ ਹੈ।
ਆਖੇ ਨਹੀਂ ਲੱਗਦੇ।
ਆਖੇ ਨਹੀਂ ਲੱਗਦੇ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਅੰਕਲ ਜੀ। ਅੱਜ ਕੇਸ ਧੋਤੇ ਆ ਜੀ?
ਹਾਂਜੀ।
ਠੀਕ ਹੈ, ਚਾ ਬਹੁਤ ਵਧੀਆ ਅੰਕਲ ਜੀ। ਤੇ ਤੁਸੀਂ ਦੱਸੋ ਵੀ ਅੱਜ ਦੀ ਪੀੜ੍ਹੀ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੰਕਲ ਜੀ?
ਪੀੜ੍ਹੀ ਨੂੰ ਅੱਜ ਦੀ ਕੀ ਕਰੀਏ, ਪੀੜ੍ਹੀਆਂ ਤਾਂ ਹੁਣ ਅਸੀਂ ਤਾਂ ਆਪ ਪਹਿਲਾਂ ਵਾਲੀ ਪੀੜ੍ਹੀ ਵਿੱਚ ਕੁਛ ਕੁਛ ਤਾਂ ਵੇਖੀ ਹੈ ਪਹਿਲਾਂ।
ਕੁਛ ਵੇਖੀ ਹੋਈ ਆ, ਫੇਰ ਵੀ ਤੁਸੀਂ ਮੈਸੇਜ ਦੇਣਾ ਚਾਹੋ, 40 ਸਾਲ ਤੋਂ ਤਾਂ ਉੱਪਰ ਹੈਗੇ ਹੀ ਹੋ ਤੁਸੀਂ।
60 ਸਾਲ ਨੂੰ ਉੱਪਰ ਖੜੇ ਹਾਂ।
ਉੱਪਰ ਵੇਖਣ 'ਚ 40 ਦੇ ਲੱਗਦੇ ਹੋ ਜੀ। ਹਾਂਜੀ, ਦੱਸੋ ਜੀ।
ਹਾਂਜੀ।
ਵੀ ਕੀ ਖਾਣਾ ਚਾਹੀਦਾ ਤੇ ਕੀ ਛੱਡਣਾ ਚਾਹੀਦਾ?
ਖਾਣਾ ਪੀਣਾ ਚੰਗਾ ਹੀ ਖਾਣਾ ਚਾਹੀਦਾ, ਦੇਸੀ ਖਾਣਾ ਚਾਹੋ ਖਾਓ।
ਆਹ ਫਾਸਟ ਫੂਡ ਆ ਇਹ, ਮਾੜੀਆਂ ਚੀਜ਼ਾਂ ਜੀ।
ਹਾਂ, ਇਹ ਮਾੜੀਆਂ ਚੀਜ਼ਾਂ।
ਹਾਂਜੀ, ਹਾਂਜੀ। ਠੀਕ ਆ।
ਕੁਰਕੁਰੇ ਅਸੀਂ ਥਾਰ ਪੋਤਰੇ ਖਾਂਦੇ ਆ, ਉਹਨਾਂ ਬੰਦ ਕਰਾਏ ਵੇ, ਉਹਨਾਂ ਤੇ ਛਾਲੀਆਂ ਲੱਗ ਗਈਆਂ।
ਛਾਲੀਆਂ ਲੱਗ ਗਈਆਂ, ਠੀਕ ਹੈ ਜੀ।
ਕੁਰਕੁਰੇ ਮਾੜੀ ਚੀਜ਼ਾਂ ਇਹ।
ਠੀਕ। ਠੀਕ ਹੈ ਅੰਕਲ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਆ?
ਠੀਕ ਹੈ ਜੀ।
ਘਰ ਪਰਿਵਾਰ ਠੀਕ ਆ?
ਹਾਂ, ਠੀਕ ਆ।
ਤੁਸੀਂ ਦੱਸੋ ਜੀ ਵੀ ਪਹਿਲਾਂ ਵਾਲੇ ਆਪਣੇ ਰੀਤੀ ਰਿਵਾਜ ਸੀ, ਲੋਕ ਸੀ, ਰਿਸ਼ਤੇਦਾਰ ਸੀ, ਅੱਜ ਵਾਲੀਆਂ ਜਿਹੜੀ ਪੀੜ੍ਹੀ ਆ, ਉਹ ਕਿਵੇਂ ਸਨਮਾਨ ਕਰਦੀ ਹੈ, ਪਹਿਲਾਂ ਵਾਲੀ ਕਿਵੇਂ ਸਨਮਾਨ ਕਰ, ਪ੍ਰਾਹੁਣਾ ਆਉਂਦਾ ਸੀ ਕਿਵੇਂ ਚਾਅ ਚੜ੍ਹਦਾ ਸੀ ਪਹਿਲਾਂ, ਹੁਣ ਵਾਲੀ ਓਨੀ ਗੱਲਬਾਤ ਨਹੀਂ। ਅੰਕਲ ਜੀ, ਇਸ ਬਾਰੇ ਤੁਸੀਂ ਖੁੱਲ੍ਹ ਕੇ ਦੱਸੋ ਜੀ।
ਅਸੀਂ ਪਹਿਲਾਂ ਜੀ, ਮੈਂ 62 ਸਾਲ ਦੀ ਉਮਰ ਹੋ ਗਈ ਮੇਰੀ।
ਹਾਂਜੀ।
ਜਦੋਂ ਸਕੂਲੋਂ ਆਉਂਦੇ, ਤੇ ਕੜਾਹੀਆਂ ਦੇ ਵਿੱਚ ਦੁੱਧ ਰਿੱਝੀ ਜਾਂਦਾ।
ਠੀਕ ਹੈ ਜੀ।
ਤੇ ਰੋਟੀਆਂ ਦੇ ਉੱਤੇ ਇੰਨੀ ਮੱਖਣੀ ਰੱਖ ਕੇ ਤੇ ਐਂ ਖਾਂਦੇ ਪੀਂਦੇ।
ਠੀਕ ਹੈ ਜੀ।
ਤੇ ਹੁਣ ਤਾਂ ਮੱਖਣੀਆਂ ਮਿਲਦੀਆਂ ਹੀ ਨਹੀਂ।
ਠੀਕ ਆ।
ਹਾਂ, ਨਾ ਕੋਈ ਦੁੱਧ ਤੱਤਾ ਧਰਦਾ ਹੈ, ਨਾ ਮੱਖਣੀ ਬਣਦੀ ਹੈ।
ਠੀਕ ਆ।
ਹੈਂ।
ਮੰਨ ਲਾ ਕੋਈ ਪ੍ਰਾਹੁਣਾ ਆਉਂਦਾ ਤਾਂ ਮੈਂ ਸੁਣਿਆ ਜੀ ਉਦੋਂ ਪ੍ਰਾਹੁਣੇ ਨੂੰ ਆਉਂਦਾ ਤੇ ਬੱਕਰਾ ਜ਼ਰੂਰ ਮਤਲਬ ਬਣਦਾ ਹੀ ਸੀ।
ਹਾਂਜੀ।
ਬਣਦਾ ਸੀ ਨਾ ਬੱਕਰਾ, ਕੁੱਕੜ ਲਿਆਉਂਦੇ ਸੀ ਵੀ ਪ੍ਰਾਹੁਣਾ ਆਉਣਾ, ਵੀ ਪ੍ਰਾਹੁਣਾ ਨੇ ਭਾਈ ਨਾਰਾਜ਼ ਹੋ ਜੂ, ਵੀ ਪ੍ਰਾਹੁਣੇ ਤੋਂ ਉਦੋਂ ਡਰ ਵੀ ਹੁੰਦਾ ਸੀ।
ਉਦੋਂ ਆਪਦੇ ਘਰਾਂ ਦੇ ਵਿੱਚ ਕੁੱਕੜ ਵਾਧੂ ਹੁੰਦੇ ਸੀ।
ਹਾਂਜੀ।
ਜਦੋਂ ਮਰਜ਼ੀ ਫੜ ਕੇ ਦੇ ਮਰੋੜ ਲੈਂਦੇ ਸੀਗੇ।
ਠੀਕ ਆ, ਠੀਕ ਆ।
ਤੇ ਦੋ ਦੋ ਦਿਨ ਖਾਈ ਜਾਂਦੇ।
ਠੀਕ ਆ।
ਪ੍ਰਾਹੁਣਾ ਦੋ ਦੋ ਦਿਨ, ਤਿੰਨ ਤਿੰਨ ਦਿਨ ਰਹਿੰਦੇ।
ਠੀਕ ਆ।
ਤੇ ਹੁਣ ਤਾਂ ਕੋਈ ਇੱਕ ਘੰਟਾ ਨਹੀਂ ਰਹਿੰਦਾ, ਉਹਦੇ ਪੁੱਠੇ ਆਂਦਾ ਘਰੇ ਕੰਮ ਹੈ।
ਘੰਟਾ ਨਹੀਂ ਰਹਿੰਦਾ।
ਘਰੇ ਕੰਮ ਆ। ਬਈ ਉਹ ਰੌਣਕ ਪਹਿਲਾਂ ਵਾਲੀ ਰਹੀ ਨਹੀਂ।
ਨਹੀਂ, ਹੈ ਨਹੀਂ ਰੌਣਕ ਪਹਿਲਾਂ।
ਸੇਵੀਆਂ ਹੱਥੀਂ ਵੱਟ ਕੇ ਪੈਂਦੇ।
ਨੇੜੇ ਹੋ ਜਾ।
ਠੀਕ ਆ ਅੰਕਲ ਜੀ।
ਹਾਂਜੀ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਅੰਕਲ ਜੀ। ਤੁਸੀਂ ਇੱਕ ਵਿਸ਼ਾ ਦੱਸੀ ਜਾਂਦੇ ਸੀ ਵੀ ਅਸੀਂ ਭੇਡਾਂ ਵੀ ਚਾਰਦੇ ਸੀ।
ਹਾਂ, ਚਾਰਦੇ, ਭੇਡਾਂ ਨਹੀਂ,
ਬੱਕਰੀਆਂ, ਪਸ਼ੂ ਚਾਰਦੇ ਰਹੇ ਆ।
ਮੱਝੀਂ ਚਾਰਦੇ ਰਹੇ ਜੀ, ਛੋਟੇ ਛੋਟੇ ਲਾਲੇ ਸਾਨੂੰ।
ਹਾਂਜੀ।
ਸਾਡੇ ਮਾਂ ਪਿਓ ਉਦੋਂ ਇਹੋ ਜਿਹਾ ਹੀ ਕੰਮ ਹੁੰਦਾ ਸੀ। ਉਦੋਂ ਪੜ੍ਹਨ ਪੁੜ੍ਹਨ ਦਾ ਕੋਈ ਨਹੀਂ ਸੀਗਾ।
ਠੀਕ ਹੈ ਜੀ।
ਆਂਹਦੇ ਕੰਮ ਕਰਨ ਚੱਲੋ, ਬਾਹਰ ਚੱਲੋ।
ਠੀਕ ਹੈ ਜੀ।
ਪੱਠੇ ਲਿਆਓ ਵੱਢ ਕੇ ਤੇ ਪਸ਼ੂ ਚਾਰਦੇ ਤੇ ਸਾਨੂੰ ਫਲੇ ਹੁੰਦੇ ਪਹਿਲਾਂ, ਤੇ ਫਲੇ ਗਾਹੁੰਦੇ, ਉਹਨਾਂ ਦੇ ਮਗਰ ਲਾ ਦਿੰਦੇ, ਊਠਾਂ ਤੇ ਬਹਾ ਦਿੰਦੇ, ਊਠਾਂ ਤੇ ਬੈਠੇ ਤੇ ਕਣਕ ਗਾਹੀ ਆਉਂਦੇ ਫਲੇ ਨਾਲ ਤੇ ਹੱਥੀਂ ਕਣਕ ਵੱਢਦੇ।
ਤੇ ਤੁਸੀਂ ਅੰਕਲ ਜੀ, ਇੱਕ ਚੀਜ਼ ਮੈਂ ਪੁੱਛਣਾ ਚਾਹੁੰਦਾ, ਜੇ ਤੁਸੀਂ ਪਸ਼ੂਆਂ ਬਾਰੇ ਜਾਣਕਾਰੀ ਤੁਹਾਨੂੰ ਇੰਨੀ ਹੋ, ਵੀ ਦੁੱਧ ਕਿਹਦਾ ਚੰਗਾ ਹੁੰਦਾ, ਮੱਝ ਦਾ ਕਿ ਗਾਂ ਦਾ ਅੰਕਲ ਜੀ?
ਮੱਝ ਦਾ ਹੀ ਹੁੰਦਾ ਅਸਲ ਤਾਂ ਜੀ ਚੰਗਾ ਹੁੰਦਾ।
ਅਸਲ ਮੱਝ ਦਾ ਹੁੰਦਾ। ਠੀਕ ਆ। ਤੇ ਗਾਂ ਦਾ ਦੁੱਧ ਮਤਲਬ ਪਤਲਾ ਮੰਨਿਆ ਜਾਂਦਾ ਹੈ ਨਾ?
ਥੋੜ੍ਹਾ ਜਿਹਾ ਪਤਲਾ ਹੁੰਦਾ ਤਾਂ ਚੰਗਾ, ਗਾਈਆਂ ਦਾ ਵੀ ਠੀਕ।
ਗਾਈਆਂ ਦਾ ਵੀ ਚੰਗਾ ਹੁੰਦਾ, ਠੀਕ ਆ। ਤੇ ਅੱਜ ਗਾਈਆਂ ਤੇ ਮੱਝਾਂ ਲੋਕ ਛੱਡੀ ਜਾਂਦੇ ਆ ਅੰਕਲ ਜੀ।
ਛੱਡੀ ਜਾਂਦੇ ਜੀ, ਕੋਈ ਰੱਖਦਾ।
ਤਗੜੇ ਤਗੜੇ ਜ਼ਿਮੀਂਦਾਰ ਵੀ 2-2 ਕਿਲੋ ਦੁੱਧ ਲੈਂਦੇ ਵੇਖੇ।
ਲੈਂਦੇ, ਲੈਂਦੇ,
ਹਾਂ ਬਈ। ਤੇ ਇੱਕ ਚੀਜ਼ ਮੈਂ ਹੋਰ ਵੀ, ਇੱਕ ਬਹੁਤ ਹੀ ਇੱਕ ਗੰਭੀਰ ਮਸਲਾ ਵੀ ਜ਼ਿਮੀਂਦਾਰ ਵੀ ਲੱਸੀ ਮੁੱਲ ਲੈਂਦਾ। ਜ਼ਿਮੀਂਦਾਰ ਨੂੰ ਵੀ ਅੱਜ ਲੱਸੀ ਮੁੱਲ ਲੈਣੀ ਪੈ ਰਹੀ ਹੈ, ਪੈਕਟਾਂ ਵਾਲੀ ਲੱਸੀ ਵਿਕ ਰਹੀ ਹੈ, ਪਿੰਡਾਂ 'ਚ ਵੀ ਵਿਕ ਰਹੀ ਹੈ। ਇਹ ਬਹੁਤ ਹੀ ਮਸਲਾ ਵੀ ਮੂਲੀਆਂ ਵੀ ਜ਼ਿਮੀਂਦਾਰ ਮੁੱਲ ਲੈਂਦੇ ਆ। ਤੇ ਚਾਹੀਦਾ ਜ਼ਿਮੀਂਦਾਰਾਂ ਨੂੰ ਵੱਧ ਤੋਂ ਵੱਧ ਸਬਜ਼ੀ ਬੀਜਣੀ।
ਬੀਜਣੀ, ਹਾਂ।
ਸਬਜ਼ੀ ਬੀਜਣੀ ਚਾਹੀਦੀ ਆ। ਮੈਂ ਆਪਦੇ ਵੀਡੀਓ ਦੇ ਆਧਾਰ ਤੇ ਬੋਲਣਾ ਚਾਹੁੰਦਾ ਵੀ ਸਬਜ਼ੀ ਦਾ ਪਿੰਡਾਂ 'ਚ ਨਾਰਮਲੀ ਜ਼ਿਮੀਂਦਾਰਾਂ ਦੇ ਹੋਣੀ ਚਾਹੀਦੀ ਆ, ਮੋਟੀ ਮੋਟੀ ਜਿਹੜੀਆਂ ਆਮ ਸਬਜ਼ੀਆਂ।
ਨੂਣ ਤੋਂ ਬਿਨਾਂ ਸਭ ਕੁਛ ਅਸੀਂ ਕਰ ਸਕਦੇ।
ਹਾਂ, ਨੂਣ ਤੋਂ ਬਿਨਾਂ।
ਬਗੈਰ ਨੂਣ ਤੋਂ ਸਭ ਕੁਛ ਹੀ ਘਰੇ ਪੈਦਾ ਕਰ ਸਕਦੇ।
ਕਰ ਸਕਦੇ ਆ।
ਕੋਈ ਕੰਮ ਨਹੀਂ ਕਰ ਰਿਹਾ ਜੀ।
ਕੰਮ ਨਹੀਂ ਕਰ ਰਿਹਾ। ਇਹ ਤੁਸੀਂ ਗੱਲ ਨਾਲ ਅੰਕਲ ਜੀ ਸਹਿਮਤ ਹੋ ਵੀ ਆਹ ਜਿਹੜੇ ਲੱਸੀ ਦੇ ਪੈਕਟ, ਯਾਨੀ ਕਿ ਕੈਮੀਕਲ ਵਾਲੀਆਂ ਚੀਜ਼ਾਂ ਵਿਕ ਰਹੀਆਂ ਅੱਜ?
ਬਿਲਕੁਲ ਮਾੜੀਆਂ।
ਬਿਲਕੁਲ ਮਾੜੀਆਂ।
ਕੋਈ ਨਾਲ ਤਾਂ ਪਾਣੀ ਪੀ ਕੇ ਸਾਰ ਲਓ ਤੇ ਉਹ ਨਾ ਲਓ।
ਉਹ ਨਾ ਲਓ। ਵੀ ਇਹਦਾ ਮਤਲਬ ਵੀ ਪਿੰਡ 'ਚ ਰਹਿੰਦੇ ਹੋਏ ਜੇ ਤੁਸੀਂ ਲੱਸੀ ਨਹੀਂ ਆਪਦਾ ਕੋਈ, ਅੱਜ ਕੱਲ੍ਹ ਤਾਂ ਲੱਸੀ ਅਗਲਾ ਢੋਲਕੀ ਭਰ ਕੇ ਜ਼ਿਮੀਂਦਾਰ ਕੋਲ ਲੈ ਜਾਏ ਤਾਂ ਊਂ ਭਰ ਦਿੰਦਾ।
ਮੈਂ ਤੈਨੂੰ ਆਹਦਾ, ਸਾਡੇ ਬਲਦ ਨਹੀਂ ਲੱਸੀ ਪੀਂਦੇ ਹੁੰਦੇ।
ਠੀਕ ਆ।
ਬੱਠਲ ਆ ਗੱਟੇ ਪਏ ਹੁੰਦੇ ਮੂਹਰੇ।
ਠੀਕ, ਪਹਿਲਾਂ ਵਾਲੀ ਗੱਲ।
ਪੀਣ ਨੂੰ ਥਿਆਉਂਦੀ ਨਹੀਂ।
ਹੁਣ ਹਾਂ।
ਠੀਕ ਆ, ਵੀ ਇੰਨਾ ਜਾਣੀ ਕਿ ਬਦਲ ਗਿਆ ਕੰਮ।
ਹਾਂ, ਘਰੇ 2 ਕਿਲੋ ਦੁੱਧ ਆ, ਘਰੇ 2 ਕਿਲੋ ਦੁੱਧ ਆ, ਕਿਲੋ ਤੁਹਾਡੇ ਉਹ ਪਾ ਆਉਣਗੇ ਦੋਧੀ ਨੂੰ, ਕਿਲੋ ਘਰੇ ਰੱਖ ਲੈਣਗੇ ਚਾਹ ਪਾਣੀ ਨੂੰ, ਤੇ
ਦੇਸੀ ਘਿਓ ਵਾਧੂ ਪਏ ਹੁੰਦੇ, ਰਿੜਕਣੇ ਭਰੇ ਪਏ।
ਠੀਕ ਆ।
ਉਹ ਗੋਹਾ ਚੱਕਦੇ ਰਹਿ ਜਾਂਦੇ ਆ, ਲੱਸੀ ਦੁੱਧ ਫਿਰ ਵੀ ਨਹੀਂ ਮਿਲਦਾ।
ਠੀਕ ਆ। ਹਾਂ ਅੰਕਲ ਜੀ, ਤੁਸੀਂ ਇੱਕ ਚੀਜ਼ ਹੁਣੇ ਹੀ ਕਹੀ ਸੀ, ਉਹ ਰਿਪੀਟ ਕਰੋ ਅੰਕਲ ਜੀ, ਕੀ ਕਹੀ ਜਾਂਦੇ ਸੀ ਵੀ ਪਹਿਲਾਂ ਵੀ ਮਤਲਬ
ਦੇਸੀ ਘਿਓ ਵਾਲਾ।
ਹਾਂ, ਦੇਸੀ ਘਿਓ ਕਹਿੰਦੇ ਸੀ ਵਾਧੂ ਸੀ ਨਾ ਪਹਿਲਾਂ, ਅਸੀਂ ਆਪ ਦਿਖਾਉਂਦੇ ਰਹੇ ਹਾਂ।
ਖਾਂਦੇ ਰਹੇ ਹੋ ਤੁਸੀਂ।
ਹਾਂਜੀ, ਦੇਸੀ ਘਿਓ ਪਾਈਦਾ ਸੀ, ਗੁੜ ਨਾਲ ਰੋਟੀ ਖਾ ਕੇ ਰੋਟੀ ਦੇ ਬਾਹਰ ਉੱਤੇ ਵਾਧੂ ਘਿਓ ਰੁੱਖਾ ਖਾ ਜਾਂਦੇ ਸੀ, ਇੰਨਾ ਨਾ ਘਿਓ ਹੁੰਦਾ ਸੀ ਤੇ ਘਿਓ ਪਚ ਜਾਂਦਾ ਸੀ ਪੂਰਾ।
ਇੰਨਾ ਇੰਨਾ ਘਿਓ ਪਚ ਜਾਂਦਾ।
ਇਹ ਗੁਰਨਾਮ ਦੱਸਦਾ ਹੁੰਦਾ।
ਹੁਣ ਜਦੋਂ ਘਿਓ ਖਾਂਦੇ ਹਾਂ, ਹੁਣ ਨਹੀਂ ਪਚਦਾ ਬਿਲਕੁਲ। ਜੇ ਖਾ ਵੀ ਲਈਏ ਤਾਂ ਮਾੜਾ ਘਿਓ ਆ ਜੀ ਉਹਨਾਂ ਤਾਂ ਬਸ ਉਹ ਬਹੁਤ ਖਰਾਬ ਕਰਦਾ।
ਇੱਕ ਚੀਜ਼ ਮੈਂ ਹੋਰ ਵੀ ਅੰਕਲ ਜੀ, ਮੈਂ ਨਹੀਂ ਦੇਖੀ, ਮੈਂ ਵੀ ਕਿਉਂਕਿ 32 33 ਸਾਲ ਦਾ ਹੀ ਮੁੰਡਾ, ਕੋਈ ਮੈਂ ਜ਼ਿਆਦਾ ਨਹੀਂ। ਇੱਕ ਚੀਜ਼ ਮੈਨੂੰ ਸਹੀ ਦੱਸਿਓ ਬਈ ਸਾਰੇ ਬੋਲ ਸਕਦੇ ਹੋ, ਵੀ ਕਣਕਾਂ ਤੁਸੀਂ ਹੱਥਾਂ ਨਾਲ ਕੁਤਰੀਆਂ?
ਆਹੋ ਹਾਂਜੀ,
ਹਾਂ ਹਾਂ, ਹੱਥਾਂ ਨਾਲ ਹੀ।
ਵੀ ਹੱਥਾਂ ਨਾਲ, ਵੀ ਉਦੋਂ ਮਸ਼ੀਨਾਂ ਮਸ਼ੂਨਾਂ ਨਹੀਂ ਹੁੰਦੀਆਂ ਸੀ?
ਖਾਣਾ ਵੜਦੇ ਸਨ, ਕੁਛ ਨਹੀਂ ਸੀ।
ਕੁਛ ਨਹੀਂ ਹੁੰਦਾ ਜੀ।
ਕੁਛ ਨਹੀਂ ਹੁੰਦਾ ਸੀ।
ਫਲਿਆਂ ਦੇ ਦੂਜਾ ਫਲਿਆਂ ਨਾਲ ਗਾਈਆਂ, ਤੁਹਾਨੂੰ ਦੱਸਿਆ ਤਾਂ, ਵੱਢਦੇ ਹੱਥੀਂ
ਫਿਰ ਇਹਨਾਂ ਕਹਿੰਦੇ ਸੀ
ਹਾਂ,
ਤੇ ਮਗਰ ਫਲੇ ਹੁੰਦੇ ਤੇ ਬਲਦ ਅੱਗੀ ਆਉਂਦੇ, ਤੇ ਜਾਂ ਸਾਨੂੰ ਉੱਠਾਂ ਤੇ ਚੜਾ ਦਿੰਦੇ ਬੁੜੇ ਤੇ ਵੀ ਤੁਰ ਜਾਓ। ਤੇ ਆਪਣਾ ਦੁਪਹਿਰਾ ਜਦੋਂ 1 ਵੱਜ ਜਾਂਦਾ, ਉਦੋਂ ਆਂਦੇ ਜੀ ਲਾਂਗਾ ਟੁੱਟਦਾ, ਤੂੜੀ ਬਣਦੀ ਆ, ਹੋਰ ਭਜਾਓ। ਤੇ ਸਾਡਾ ਜੀ ਕਰੇ ਉੱਤਰ ਕੇ ਥੱਲੇ, ਧੁੱਪ ਬਾਹਲੀ ਪੈਂਦੀ ਸੀ ਉਦੋਂ।
ਉਦੋਂ ਮੈਂ ਸੁਣਿਆ, ਇੱਕ ਚੀਜ਼ ਮੈਂ ਸੁਣੀ ਆ, ਜਿਵੇਂ ਮੇਰੇ ਦਾਦਾ ਜੀ ਹਜੇ ਤੱਕ ਵੀ ਜਿਉਂਦੇ ਆ, ਸ਼ਾਮ ਲਾਲ ਜੀ ਉਹਨਾਂ ਦਾ ਨਾਂ ਜੀ, ਟੈਂਟ ਦਾ ਕੰਮ ਕਰਦੇ ਆ ਜੀ। ਉਹ ਮੈਨੂੰ ਦੱਸਦੇ ਸੀ ਵੀ ਜਿਹੜੇ ਜ਼ਿਮੀਂਦਾਰ ਭਰਾ ਸੀ ਨਾ, ਜਦੋਂ ਇਹਨਾਂ ਨੇ ਵੱਢਣਾ ਹੁੰਦੇ ਸੀ ਕਣਕ, ਇਹ ਘਿਓ ਖਾ ਜਾਂਦੇ ਸੀ, ਕਿੰਨਾ ਕਿੰਨਾ
ਹਾਂ, ਖਾ ਜਾਂਦੇ।
ਹਾਂਜੀ,
ਖਾ ਜਾਂਦੇ ਸੀ ਨਾ।
ਹਾਂਜੀ ਹਾਂਜੀ,
ਵੀ ਇਹ ਚੀਜ਼ ਆਪਣੇ ਮਤਲਬ ਇਹ ਗੱਲ ਸੱਚਾਈ ਹੈ ਅੰਕਲ ਜੀ?
ਸੱਚੀ
ਸੱਚੀ ਸੱਚੀ
2-2 ਕਿਲੋ
ਸੱਚੀ।
ਸੱਚੀ?
ਗੁੜ ਖਾ ਜਾਂਦੇ ਸੀ, ਗੁੜ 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 ਖਾ ਜਾਂਦੇ ਸੀ ਬੁੜੇ ਖਾ।
2 ਕਿਲੋ, 2 ਕਿਲੋ ਗੁੜ ਐਂ ਖਾ ਜਾਂਦੇ ਸੀ।
ਹਾਂ ਹਾਂ ਹੀ ਖਾ ਜਾਂਦੇ 2 ਕਿਲੋ ਗੁੜ
ਪਾਈਆ
ਗੁੜ ਬਹੁਤ ਵਧੀਆ,
ਵੀ।
ਤਾਂ ਹਰੇਕ ਹੀ ਖਾਂਦਾ ਇਹਨਾਂ ਪਾਈਆ ਰੋਜ਼
ਹਾਂ,
ਘਰ ਦੇ ਗੁੜ ਹੁੰਦੇ ਸੀ, ਘਰ ਦੇ ਕਮਾਦ ਹੁੰਦੇ, ਘਰ ਦੇ ਗੁੜ ਹੁੰਦੇ ਸੀ ਜੀ, ਬਹੁਤ
ਦਾ।
ਠੀਕ ਆ,
ਗੁੜ ਖਾ ਜਾਂਦੇ।
ਕੌਲਾ ਤਾਂ ਮੇਰਾ ਭਰਾ ਸੀ, ਇਹ ਵੀ ਮੇਰਾ ਭਰਾ ਹੈ, ਸਾਡਾ ਸਾਡਾ ਵੱਡਾ ਭਰਾ ਸੀ, ਕੌਲਾ ਤੋਂ ਘਿਓ ਦਾ ਐ ਮੂੰਹ ਨੂੰ ਲਾ ਕੇ ਪੀ ਜਾਂਦਾ ਸੀ।
ਠੀਕ ਆ। ਕਿਲੋ?
ਹਾਂ ਹਾਂਜੀ।
ਹਾਂ, ਪੁੱਛ ਲੈ ਇਹਨੂੰ।
ਤੇ ਉਹਨੂੰ ਫਿਰ ਉਹ ਨਾੜ ਨੂੰ ਨਹੀਂ?
ਨਾ,
ਮੈਂ ਤੈਨੂੰ 3-3 ਲੀਟਰ ਮੇਰਾ ਤਾਂ ਕੱਚਾ ਦੁੱਧ ਪੀਤਾ ਮੇਰੀ ਮਾਂ ਕੋਲੋਂ, 3 ਲੀਟਰ ਦੁੱਧ ਪਿਆਉਂਦੀ ਮੈਨੂੰ।
ਠੀਕ ਆ,
ਉਹ ਫਿਰ ਕੰਮ ਬਾਹਲਾ ਕਰਦੇ ਸੀ, ਕੰਮ ਨਾਲ ਹਜਮ ਹੋਈ ਜਾਂਦਾ ਸੀ।
ਕੰਮ ਬੜਾ ਕਰਦੇ ਗਈਆਂ ਨਾਲ।
ਕੰਮ ਨਾਲ ਹਾਜ਼ਮ ਹੋਈ ਜਾਂਦਾ ਵੀ ਕੰਮ ਜ਼ਿਆਦਾ ਬਈ।
ਹਾਂ ਹਾਂ
ਉਹ ਜਿਹੜਾ ਹੁਣ ਅੱਜ ਕੱਲ੍ਹ ਸਾਰੇ ਮੋਟਰ ਲਾਈ ਬੈਠੇ ਆ, ਮੈਂ ਨੀਰਾ ਕੁਤਰਦੇ ਆ ਬਹੁਤ ਉਹ ਪਹਿਲਾਂ ਹੁਣ ਮੋਟਰ ਤੇ ਕੁਤਰ ਦਿੰਦੇ ਆ, ਪਹਿਲਾਂ ਲੋਕ ਹੱਥੀਂ ਕੁਤਰਦੇ ਸੀ।
ਹਾਂ, ਉਹ ਤਾਂ ਹਾਂ ਹਾਂ ਹਾਂ
ਵੀ ਇਹਦੇ 'ਚ ਵੀ ਮੈਂ ਕਹਿਣਾ ਵੀ ਲੋਕਾਂ ਨੂੰ ਮਿਹਨਤ ਘੱਟ ਗਈ ਜੀ।
ਹਾਂ ਹਾਂ ਹਾਂ,
ਇਹ ਲੋਕ ਜਿਹੜੇ ਜਾਂਦੇ ਆ ਜਿੰਮਾਂ ਖਿੱਚਣ, ਉਹ ਜਿੰਮਾਂ ਘਰੇ ਸੀ ਟੋਕੇ ਤੇ ਐ ਫੇਰਦੇ ਸਾਂ, ਤੇ ਹੁਣ ਵਾਲੇ ਰੁੱਗ ਨੀਰਾ ਲਿਆਉਂਦੇ ਆ, ਉਹ ਵੀ
ਹਾਂਜੀ, ਟੋਕੇ, ਠੀਕ ਆ,
ਜਿਹੜੇ ਬੰਦੇ ਦੀ ਇਹ ਗੱਲ ਕਰਦੇ, ਇਹਨਾਂ ਤੋਂ ਵੱਡਾ ਸੀ ਗੁਰਨਾਮ ਸਿੰਘ ਨਾਂ ਉਹਨਾਂ ਦਾ, ਉਹ ਉਹਨਾਂ ਨੇ ਬਹੁਤ ਕਮਾਈ ਕੀਤੀ।
ਮੋਟਰ ਤੇ ਮਟਰ ਨਾਲ ਪਕਾਉਂਦਾ।
ਉਹ ਤਾਂ ਕੁਆਂਟਲ ਕੁਆਂਟਲ ਦੀ ਬੋਰੀ ਨੂੰ ਜੱਫਾ ਪਾ ਕੇ ਚੱਕ ਕੇ ਲੈ ਜਾਂਦਾ ਸੀ ਮੋਟਰ ਤੇ, ਇੰਨੀ ਗੱਲ।
ਠੀਕ ਆ, ਇੰਨੀ ਤਾਕਤ।
ਹਾਂ,
ਆਪੇ ਉਹਨੇ ਗੱਡੇ ਤੇ ਬੋਰੀਆਂ ਰੱਖਣੀਆਂ ਤੇ ਆਪੇ ਲਾਉਣੀਆਂ। ਤੇ ਉਦੋਂ ਨਾ ਇੰਜਣ ਹੁੰਦੇ ਸੀ ਵੱਡੇ, ਉਹ ਜਿਹੜੇ ਤੁੱਕ ਤੁੱਕ ਕਰਦੇ ਹੁੰਦੇ ਸੀ ਤੇ ਖੁੰਦਣੀ ਹੁੰਦੀ ਸੀ, ਇੱਕ ਭੁੰਦੜ ਹੁੰਦੀ ਸੀ।
ਕਿਸੇ ਨੂੰ ਕਹਿਣਾ ਨਹੀਂ ਮੈਨੂੰ ਚੁਕਾਓ।
ਉਹ ਇੱਥੇ ਸੁਣਦੀ ਅਸੀਂ ਛੋਟੇ ਛੋਟੇ ਹੁੰਦੇ ਸੀ।
ਠੀਕ।
ਉਹ ਸਾਨੂੰ ਆਖ ਦਿੰਦਾ ਕੱਚੀਆਂ ਸੁਹਾਤਾਂ ਹੀ, ਉਹ ਆਂਦਾ ਤੁਸੀਂ ਉੱਤੇ ਚੜੋ, ਤੁਸੀਂ ਕੋਠੇ ਤੇ ਪਹਿਲਾਂ ਵੇਖੋ ਵੀ ਮਸ਼ੀਨ ਕਿੱਥੇ ਚੱਲੀ ਜਾਂਦੀ ਹੈ। ਅਸੀਂ ਜਦੋਂ ਸਾਨੂੰ ਭੁੰਦੜ ਜਾਂ ਖੁੰਦਣੀ ਸੁਣਦੀ, ਅਸੀਂ ਉੱਤਰੇ ਆਉਂਦੇ, ਅਸੀਂ ਥੱਲੇ ਆ ਕੇ ਆਖਦੇ ਬਾਈ ਮਸ਼ੀਨ ਖੁੰਦਣੀ ਚੱਲਦੀ ਆ, ਆਹ ਬਸ ਹੁਣ ਆਪਾਂ ਗੱਡਿਆ ਤਾਂ ਧਰ ਲੈਣਾ ਬੋਰੀਆਂ ਤੇ ਆਪਾਂ ਚੱਲਦੇ ਆ। ਤੇ ਹੁਣ ਆਪ ਤੇ ਜੱਫੇ ਪਾ ਪਾ ਕੇ ਧਰ ਲੈਣੀਆਂ, ਸਾਨੂੰ ਨਹੀਂ ਆਖਣਾ ਸੀ ਉਹਨੇ।
ਧਰ ਲੈਣੀਆਂ। ਜੇ ਆਪਾਂ ਗੱਲ ਦੀ ਸਮਾਪਤੀ ਕਰਦੇ ਹੋਏ ਵੀ ਅਸੀਂ ਅੱਜ ਖੜੇ ਆ ਜੀ ਡੱਬ ਵਾਲੀ, ਦੂਜਾ ਡੱਬ ਵਾਲੀ ਨਹੀਂ, ਲੁੰਡੇ ਵਾਲੇ ਬੱਸ ਅੱਡੇ ਤੇ ਜਿਹੜੀ ਸੱਥ ਆ ਉੱਥੇ ਖੜੇ ਆ ਤੇ ਕਿਸਾਨਾਂ ਨਾਲ ਗੱਲਬਾਤ ਕੀਤੀ ਆ। ਉਹਨਾਂ ਨੇ ਪਿਛਲੀਆਂ ਗੱਲਾਂ ਦੱਸੀਆਂ, ਬਹੁਤ ਹੀ ਮੈਨੂੰ ਆਨੰਦ ਆਇਆ ਸੁਣ ਕੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।